Punjab twenty four seven T V ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਲਈ ਮੈਂ ਅੱਜ ਹੀ ਇੱਕ ਆਰਟੀਕਲ ਜਿਹੜਾ ਉਹ ਤਿਆਰ ਕੀਤਾ ਅਖਬਾਰਾਂ ਵਾਸਤੇ, ਉਹ ਮੈਂ ਆਪਣੇ ਟੀਵੀ ਦੇ ਦਰਸ਼ਕਾਂ ਲਈ ਵੀ ਸਾਂਝਾ ਕਰਨਾ ਚਾਹੁੰਦਾ, ਜਿਹੜਾ ਕਿ ਬਿਲਕੁਲ ਤਾਜ਼ਾ ਹਾਲਾਤ ਦੇ ਉੱਤੇ ਹੈ, ਜਿਸ ਦਾ ਸਿਰਲੇਖ ਮੈਂ ਰੱਖਿਆ ਨੋਬਲ ਸ਼ਾਂਤੀ ਪੁਰਸਕਾਰ ਦੀ ਦੁਰਗਤ। ਸੋ ਮੇਰਾ ਆਪਣਾ ਲਿਖਿਆ, ਯਾਨੀ ਕਿ Harjit Singh Gill ਦਾ ਲਿਖਿਆ ਹੋਇਆ ਲੇਖ ਤੁਹਾਡੀ ਸੇਵਾ 'ਚ ਪੇਸ਼ ਹੈ। ਨੋਬਲ ਪ੍ਰਾਈਜ਼ ਦੀ ਸਥਾਪਨਾ ਮਨੁੱਖਤਾ, ਅਮਨ ਤੇ ਗਿਆਨ ਦੀ ਸੇਵਾ ਲਈ ਹੋਈ ਸੀ। ਅਲਫਰੈਡ ਨੋਬਲ ਦੀ ਇੱਛਾ ਸੀ ਕਿ ਇਹ ਇਨਾਮ ਉਹਨਾਂ ਲੋਕਾਂ ਨੂੰ ਮਿਲੇ ਜੋ ਲੋਕ ਵਿਸ਼ਵ ਅਮਨ ਲਈ ਅਤੇ ਜੰਗਾਂ ਨੂੰ ਘਟਾਉਣ ਲਈ ਕੰਮ ਕਰਨ, ਮਨੁੱਖੀ ਦਰਦ ਨੂੰ ਘਟਾਉਣ ਅਤੇ ਸੱਚ ਦੀ ਸੋਚ ਨੂੰ ਅੱਗੇ ਵਧਾਉਣ। ਪਰ ਅੱਜ ਇਹ ਸਵਾਲ ਪੁੱਛਣਾ ਲਾਜ਼ਮੀ ਹੋ ਗਿਆ ਹੈ ਕਿ ਕੀ ਨੋਬਲ ਪ੍ਰਾਈਜ਼ ਆਪਣੇ ਅਸਲ ਮਕਸਦ ਤੇ ਕਾਇਮ ਵੀ ਹੈ ਜਾਂ ਨਹੀਂ। ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਨੋਬਲ ਪ੍ਰਾਈਜ਼ ਹੁਣ ਕਈ ਵਾਰ ਨੈਤਿਕ ਮਾਪਦੰਡ ਤੇ ਖਰਾ ਹੀ ਨਹੀਂ ਉਤਰਦਾ, ਸਗੋਂ ਜੀਓ ਜੀਓਪੋਲਿਟਿਕਸ ਅਤੇ ਭੂ ਰਾਜਨੀਤਿਕ ਸੁਵਿਧਾ ਦੇ ਤਕਾਜ਼ਿਆਂ ਨੂੰ ਧਿਆਨ ਵਿੱਚ ਰੱਖ ਕੇ ਦਿੱਤਾ ਜਾਣ ਲੱਗ ਪਿਆ ਹੈ। ਪਿਛਲੇ ਕੁਝ ਦਹਾਕਿਆਂ ਵਿੱਚ ਨੋਬਲ ਸ਼ਾਂਤੀ ਇਨਾਮ ਅਕਸਰ ਵਿਵਾਦਾਂ ਦਾ ਕੇਂਦਰ ਬਣਿਆ ਰਿਹਾ ਹੈ। ਜਿਨ੍ਹਾਂ ਨੇਤਾਵਾਂ ਦੇ ਕਾਰਜਕਾਲ ਦੌਰਾਨ ਜੰਗਾਂ, ਫੌਜੀ ਦਖਲਅੰਦਾਜ਼ੀ ਜਾਂ ਰਾਜਨੀਤਿਕ ਧਰੁਵੀਕਰਨ ਵਧਿਆ ਸੀ, ਉਹ ਅਮਨ ਦੇ ਇਨਾਮ ਨਾਲ ਸਨਮਾਨਿਤ ਕੀਤੇ ਗਏ ਹਨ। ਇਸ ਨਾਲ ਜਿੱਥੇ ਅਮਨ ਦੀ ਪਰਿਭਾਸ਼ਾ ਹੀ ਧੁੰਦਲੀ ਹੋ ਗਈ ਹੈ, ਉੱਥੇ ਅਲਫਰੈਡ ਨੋਬਲ ਦੇ ਸੱਚੇ ਵਿਚਾਰਾਂ ਨੂੰ ਵੀ ਢਾਹ ਲੱਗੀ ਹੈ। ਸਾਹਿਤ ਦੇ ਖੇਤਰ ਵਿੱਚ ਵੀ ਦਿੱਤੇ ਜਾਣ ਵਾਲੇ ਨੋਬਲ ਇਨਾਮ ਇਸ ਆਲੋਚਨਾ ਤੋਂ ਬਚ ਨਹੀਂ ਸਕੇ। ਕਈ ਮਹਾਨ ਲੇਖਕ ਇਨਾਮ ਤੋਂ ਵਾਂਝੇ ਰਹਿ ਗਏ, ਜਦ ਕਿ ਕਈ ਵਾਰ ਵਿਚਾਰਧਾਰਕ ਪਸੰਦਾਂ ਨੇ ਹੀ ਲਿਖਤ ਦੀ ਗੁਣਵੱਤਾ ਤੋਂ ਵੀ ਵੱਧ ਭੂਮਿਕਾ ਨਿਭਾਈ। ਨੋਬਲ ਪ੍ਰਾਈਜ਼ ਦੀ ਅਸਲ ਦੁਰਗਤ ਅਜੋਕੇ ਸਮੇਂ ਦੀ ਵਿਸ਼ਵ ਰਾਜਨੀਤੀ ਨੇ ਸ਼ੁਰੂ ਕਰ ਦਿੱਤੀ ਹੈ। ਇਸ ਇਨਾਮ ਨੂੰ ਹਾਸਲ ਕਰਨ ਦੀ ਇੱਛਾ ਰੱਖਣ ਵਾਲੇ ਡੋਨਲਡ ਟਰੰਪ ਵਰਗੇ ਧੱਕੜ ਅਤੇ ਤਾਕਤਵਰ ਲੀਡਰਾਂ ਨੇ ਇਸ ਨੂੰ ਪ੍ਰਾਪਤ ਕਰਨ ਲਈ ਕੀ ਕੀ ਯਤਨ ਨਹੀਂ ਕੀਤੇ। ਨਾਰਵੇ ਦੀ ਨੋਬਲ ਇਨਾਮ ਕਮੇਟੀ ਦੇ ਫੈਸਲਿਆਂ ਦੇ ਉੱਤੇ ਆਲੋਚਨਾ ਭਰੀਆਂ ਤਿੱਖੀਆਂ ਹੈਡਲਾਈਨਾਂ ਬਣਦੀਆਂ ਰਹੀਆਂ ਨੇ। ਜੇ ਵਿਸ਼ਵ ਅਮਨ ਲਈ ਦਿੱਤੇ ਜਾਣ ਵਾਲੇ ਨੋਬਲ ਇਨਾਮ ਦੀ ਹੀ ਗੱਲ ਕਰ ਲਈਏ ਤਾਂ ਉੱਨੀ ਸੌ ਤਿਹੱਤਰ ਵਿੱਚ ਹੈਨਰੀ ਕਿਸਿੰਜਰ ਤੇ ਲੇ ਡਕ ਥੋ, ਜੋ ਵੀਅਤਨਾਮੀ ਕਮਿਊਨਿਸਟ ਸਿਆਸਤਦਾਨ ਅਤੇ ਡਿਪਲੋਮੈਟ ਸਨ, ਨੂੰ ਸਾਂਝੇ ਰੂਪ ਵਿੱਚ ਦਿੱਤਾ ਗਿਆ ਸੀ। ਇਸ ਉੱਨੀ ਸੌ ਤਿਹੱਤਰ ਦੇ ਨੋਬਲ ਪ੍ਰਾਈਜ਼ ਜਿਹੜਾ ਸੀਗਾ, ਉਸਨੇ ਦੁਨੀਆ ਨੂੰ ਹੈਰਾਨ ਕਰ ਦਿੱਤਾ ਸੀ। ਇਹ ਦੋਵਾਂ ਵੱਖਰੀ ਵਿਚਾਰਧਾਰਾ ਦੇ ਵਿਅਕਤੀਆਂ ਨੂੰ ਦਿੱਤਾ ਗਿਆ ਨੋਬਲ ਸ਼ਾਂਤੀ ਪੁਰਸਕਾਰ ਹੁਣ ਤੱਕ ਦੇ ਸਭ ਤੋਂ ਵਿਵਾਦਪੂਰਨ ਨੋਬਲ ਪੁਰਸਕਾਰਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ।
ਕਿਉਂਕਿ ਦੋਵਾਂ ਪੁਰਸਕਾਰ ਜੇਤੂਆਂ ਵਿੱਚੋਂ ਕਿਸੇ ਨੇ ਵੀ ਇਹ ਇਨਾਮ ਸਵੀਕਾਰ ਹੀ ਨਹੀਂ ਸੀ ਕੀਤਾ। ਇਹਨਾਂ ਵਿੱਚੋਂ ਇੱਕ ਲੇ ਡਕ ਥੋ ਨੇ ਇਹ ਅਵਾਰਡ ਲੈਣ ਤੋਂ ਨਾ ਹੀ ਕਰ ਦਿੱਤੀ ਤੇ ਦੂਸਰੇ ਹੈਨਰੀ ਕਿਸਿੰਜਰ, ਜੋ ਆਪਣੇ ਸਮੇਂ ਦਾ ਸਭ ਤੋਂ ਵਿਵਾਦਿਤ ਆਗੂ ਸੀ, ਉਸਨੇ ਓਸਲੋ ਜਾਣ ਦੀ ਹਿੰਮਤ ਹੀ ਨਹੀਂ ਸੀ ਕੀਤੀ। ਇਸ ਦੇ ਨਾਲ ਹੀ ਕਮੇਟੀ ਦੇ ਪੰਜ ਵਿੱਚੋਂ ਦੋ ਮੈਂਬਰਾਂ ਨੇ ਗੁੱਸੇ ਵਿੱਚ ਅਸਤੀਫਾ ਵੀ ਦੇ ਦਿੱਤਾ ਸੀ। ਨੋਬਲ ਸ਼ਾਂਤੀ ਲਈ ਦਿੱਤੇ ਜਾਣ ਵਾਲੇ ਇਨਾਮਾਂ ਵਿੱਚੋਂ ਇਸ ਨੂੰ ਪੂਰੇ ਇਤਿਹਾਸ ਵਿੱਚ ਸਭ ਤੋਂ ਮਾੜਾ ਪੁਰਸਕਾਰ ਕਿਹਾ ਜਾਂਦਾ ਹੈ ਤੇ ਉੱਨੀ ਸੌ ਚੁਰਾਸੀ ਵਿੱਚ ਮੱਧ ਪੂਰਬ ਉੱਨੀ ਸੌ ਚੁਰਾਨਵੇਂ ਵਿੱਚ ਮੱਧ ਪੂਰਬ ਸ਼ਾਂਤੀ ਪ੍ਰਕਿਰਿਆ ਲਈ ਜਾਸਰ ਅਰਾਫਾਤ ਨੂੰ ਦਿੱਤਾ ਗਿਆ ਨੋਬਲ ਪ੍ਰਾਈਜ਼ ਵੀ ਉਸ ਤੇ ਅਤੇ ਆਤੰਕਵਾਦ ਦੇ ਲੱਗੇ ਉਸ ਤੇ ਦੋਸ਼ਾਂ ਕਰਕੇ ਭਾਰੀ ਵਿਵਾਦ ਵਿੱਚ ਆ ਗਿਆ ਸੀ। ਇਸ ਤੋਂ ਪਹਿਲਾਂ ਅਰਾਫਾਤ ਦੇ ਉੱਤੇ ਅੱਤਵਾਦੀ ਹਮਲਿਆਂ, ਹਵਾਈ ਜਹਾਜ਼ ਦੀ ਹਾਈਜੈਕਿੰਗ ਅਤੇ ਇਜ਼ਰਾਈਲੀ ਨਾਗਰਿਕਾਂ ਉੱਤੇ ਹਮਲਿਆਂ ਦੇ ਕਈ ਦੋਸ਼ ਲੱਗਦੇ ਰਹੇ ਸਨ। ਉੱਨੀ ਸੌ ਤਰਾਨਵੇਂ ਚ ਉਸ ਦੀ ਜਥੇਬੰਦੀ ਫਲਸਤੀਨ ਲਿਬਰੇਸ਼ਨ ਆਰਗੇਨਾਈਜੇਸ਼ਨ ਯਾਨੀ ਕਿ ਪੀ ਐਲ ਓ ਨੇ ਪਹਿਲੀ ਵਾਰ ਇਜ਼ਰਾਈਲ ਦੀ ਹੋਂਦ ਨੂੰ ਸਵੀਕਾਰ ਲਿਆ ਸੀ ਤੇ ਇਜ਼ਰਾਈਲ ਨੇ ਵੀ ਫਲਸਤੀਨ ਲਿਬਰੇਸ਼ਨ ਆਰਗੇਨਾਈਜੇਸ਼ਨ ਨੂੰ ਫਲਸਤੀਨੀਆਂ ਦੀ ਇੱਕੋ ਇੱਕ ਨੁਮਾਇੰਦਾ ਸੰਸਥਾ ਮੰਨ ਲਿਆ ਸੀ ਅਤੇ ਨਾਰਵੇ ਦੇ ਓਸਲੋ ਵਿੱਚ ਗੁਪਤ ਵਾਰਤਾਵਾਂ ਦਾ ਸਿਲਸਿਲਾ ਆਰੰਭ ਹੋ ਗਿਆ ਸੀ। ਇਸ ਨੂੰ ਮੱਧ ਪੂਰਬ ਵਿੱਚ ਅਮਨ ਦੀ ਇਤਿਹਾਸਕ ਸ਼ੁਰੂਆਤ ਵਜੋਂ ਪੇਸ਼ ਕੀਤਾ ਗਿਆ, ਪਰ ਓਸਲੋ ਸਮਝੌਤਾ ਲਾਗੂ ਨਾ ਹੋ ਸਕਿਆ। ਇਜ਼ਰਾਈਲ ਦੀਆਂ ਬਸਤੀਆਂ ਵਧਦੀਆਂ ਹੀ ਗਈਆਂ ਤੇ ਫਲਸਤੀਨੀਆਂ ਦੀ ਆਜ਼ਾਦੀ ਲਈ ਲੜ ਰਹੇ ਗਰੁੱਪਾਂ ਵਿੱਚ ਫੁੱਟ ਪੈ ਗਈ, ਜਿਸ ਵਿੱਚੋਂ ਹਮਾਸ ਦਾ ਜਨਮ ਹੋਇਆ ਅਤੇ ਅਮਨ ਦੀ ਥਾਂ ਮੁੜ ਕੇ ਹਿੰਸਾ ਵਾਪਸ ਆ ਗਈ, ਜਿਸ ਦਾ ਖਮਿਆਜਾ ਫਲਸਤੀਨੀਆਂ ਨੂੰ ਬਰਬਾਦੀ ਵੱਲ ਲੈ ਕੇ ਗਿਆ। ਤੇ ਨਾਰਵੇ ਨੋਬਲ ਕਮੇਟੀ ਦੇ ਇੱਕ ਮੈਂਬਰ ਨੇ ਵੀ ਉਸ ਸਮੇਂ ਅਸਤੀਫਾ ਦੇ ਦਿੱਤਾ ਸੀ, ਕਿਉਂਕਿ ਉਹ ਅਰਾਫਾਤ ਨੂੰ ਅਮਨ ਦਾ ਪ੍ਰਤੀਕ ਹੀ ਨਹੀਂ ਸੀ ਮੰਨਦਾ। ਹੋਰ ਵੀ ਕਈ ਆਲੋਚਕਾਂ ਨੇ ਸਵਾਲ ਖੜੇ ਕੀਤੇ ਸਨ ਅਤੇ ਪੁੱਛਿਆ ਕਿ ਜਿਸ ਨੂੰ ਕੱਲ ਤੱਕ ਤੁਸੀਂ ਆਤੰਕਵਾਦੀ ਕਹਿੰਦੇ ਹੁੰਦੇ ਸੀ, ਉਸ ਨੂੰ ਅੱਜ ਅਮਨ ਦਾ ਨੋਬਲ ਪੁਰਸਕਾਰ ਕਿਉਂ ਦਿੱਤਾ? ਇਸ ਮਾਮਲੇ ਨੇ ਸਾਬਤ ਕੀਤਾ ਕਿ ਨੋਬਲ ਪ੍ਰਾਈਜ਼ ਕਈ ਵਾਰ ਅਮਨ ਦੀ ਹਕੀਕਤ ਨੂੰ ਵੇਖ ਕੇ ਨਹੀਂ, ਸਿਰਫ ਅਮਨ ਦੀ ਆਸ ਨੂੰ ਹੀ ਇਨਾਮ ਦੇ ਦਿੱਤਾ ਜਾਂਦਾ ਹੈ। ਜਦੋਂ ਅਮਨ ਦੀ ਉਹ ਆਸ ਟੁੱਟਦੀ ਹੈ ਤੇ ਨੋਬਲ ਦੀ ਭਰੋਸੇਯੋਗਤਾ ਵੀ ਸਵਾਲਾਂ ਵਿੱਚ ਆ ਜਾਂਦੀ ਹੈ। ਦੋ ਹਜ਼ਾਰ ਨੌਂ ਵਿੱਚ ਬਰਾਕ ਓਬਾਮਾ ਨੂੰ ਅਮਰੀਕਾ ਦਾ ਰਾਸ਼ਟਰਪਤੀ ਬਣਨ ਦੇ ਪਹਿਲੇ ਸਾਲ ਹੀ ਨੋਬਲ ਅਮਨ ਪੁਰਸਕਾਰ ਦੇ ਦਿੱਤਾ ਗਿਆ ਸੀ। ਬਾਅਦ ਵਿੱਚ ਬਰਾਕ ਓਬਾਮਾ ਅਮਰੀਕਨ ਇਤਿਹਾਸ ਦੇ ਹੋਰ ਰਾਸ਼ਟਰਪਤੀਆਂ ਦੀ ਨਿਆਈਂ ਯੁੱਧ ਛੇੜਦੇ ਰਹੇ। ਆਲੋਚਕਾਂ ਨੇ ਕਿਹਾ ਕਿ ਉਸ ਨੇ ਅਮਨ ਲਈ ਕੁਝ ਵੀ ਨਹੀਂ ਕੀਤਾ, ਪਰ ਨੋਬਲ ਅਮਨ ਪੁਰਸਕਾਰ ਉਸ ਨੂੰ ਦੇ ਦਿੱਤਾ ਗਿਆ।
ਦੋ ਹਜ਼ਾਰ ਇੱਕ ਵਿੱਚ ਜਾਰਜ ਬੁਸ਼ ਜੂਨੀਅਰ ਵੱਲੋਂ ਸ਼ੁਰੂ ਕੀਤੇ ਅਫਗਾਨਿਸਤਾਨ ਯੁੱਧ ਵਿੱਚ ਬਰਾਕ ਓਬਾਮਾ ਨੇ ਉਸੇ ਸਾਲ ਯਾਨੀ ਕਿ ਦੋ ਹਜ਼ਾਰ ਨੌਂ ਵਿੱਚ ਹੀ ਤੀਹ ਹਜ਼ਾਰ ਵਾਧੂ ਸੈਨਿਕ ਭੇਜ ਕੇ ਯੁੱਧ ਨੂੰ ਹੋਰ ਭਖਾਇਆ ਅਤੇ ਤੇਜ਼ ਕੀਤਾ। ਇਸ ਦੇ ਬਾਵਜੂਦ ਵੀ ਤਾਲਿਬਾਨ ਕਮਜ਼ੋਰ ਨਾ ਹੋਏ ਅਤੇ ਯੁੱਧ ਲੰਮਾ ਅਤੇ ਖੂਨੀ ਬਣ ਕੇ ਚੱਲਦਾ ਰਿਹਾ। ਵੀਹ ਸੌ ਚੌਦਾਂ ਦੇ ਦੌਰਾਨ I S I S ਖਿਲਾਫ ਇਰਾਕ ਵਿੱਚ ਬਰਾਕ ਓਬਾਮਾ ਨੇ ਮੁੜ ਫੌਜੀ ਦਖਲ ਦਿੱਤਾ ਤੇ ਵੀਹ ਸੌ ਗਿਆਰਾਂ ਨੂੰ ਲੀਬੀਆ ਵਿੱਚ ਮਾਨਵਤਾ ਖਿਲਾਫ ਅਪਰਾਧ ਹੋਣ ਦੇ ਕਾਰਨ ਦਖਲ ਦੇ ਕੇ ਯੁੱਧ ਸ਼ੁਰੂ ਕੀਤਾ ਗਿਆ ਅਤੇ ਮੁਅੱਮਰ ਗੱਦਾਫੀ ਦੀ ਹੱਤਿਆ ਕਰ ਦਿੱਤੀ ਗਈ। ਓਬਾਮਾ ਨੇ ਬਾਅਦ ਵਿੱਚ ਖੁਦ ਇਹ ਮੰਨਿਆ ਤੇ ਕਿਹਾ ਕਿ ਲੀਬੀਆ ਵਿੱਚ ਗੱਦਾਫੀ ਵਿਰੁੱਧ ਯੁੱਧ ਮੇਰੀ ਸਭ ਤੋਂ ਵੱਡੀ ਗਲਤੀ ਸੀ। ਸੀਰੀਆ ਤੇ ਯਮਨ ਵਿੱਚ ਬਗਾਵਤੀ ਗਰੁੱਪਾਂ ਨੂੰ ਸਹਾਇਤਾ ਅਤੇ ਸਾਊਦੀ ਅਰਬ ਦੀ ਫੌਜੀ ਮਦਦ ਵੀ ਕੀਤੀ ਗਈ। ਨਤੀਜੇ ਵਜੋਂ ਅਨੇਕ ਬੱਚਿਆਂ ਦੀ ਭੁੱਖਮਰੀ ਨਾਲ ਮੌਤ ਹੋਈ ਅਤੇ ਇਹਨਾਂ ਯੁੱਧਾਂ ਨੂੰ ਦੁਨੀਆ ਦੀ ਸਭ ਤੋਂ ਵੱਡੀ ਮਨੁੱਖੀ ਤਬਾਹੀ ਕਰਾਰ ਦਿੱਤਾ ਗਿਆ। ਇਸੇ ਤਰ੍ਹਾਂ ਹੀ ਸੋਮਾਲੀਆ ਤੇ ਅਫਰੀਕਾ ਦੇ ਅਲ ਸ਼ਬਾਬ ਖਿਲਾਫ ਕਾਰਵਾਈ ਲਈ ਅਮਰੀਕੀ ਫੌਜ ਨੂੰ ਅਫਰੀਕਾ ਭੇਜਿਆ ਗਿਆ ਸੀ। ਓਬਾਮਾ ਦੇ ਦੌਰ ਨੂੰ ਚੱਲ ਰਹੇ ਯੁੱਧਾਂ ਦਾ ਅੰਤ ਨਹੀਂ, ਸਗੋਂ ਨਵੀਂ ਸ਼ੈਲੀ ਦੇ ਯੁੱਧ ਕਿਹਾ ਗਿਆ ਸੀ। ਇਸ ਕਰਕੇ ਓਬਾਮਾ ਨੂੰ ਨੋਬਲ ਸ਼ਾਂਤੀ ਪ੍ਰਾਈਜ਼ ਵੀ ਨੋਬਲ ਪੁਰਸਕਾਰ ਦੇ ਇਤਿਹਾਸ ਦਾ ਇੱਕ ਵੱਡਾ ਵਿਵਾਦ ਬਣਿਆ ਸੀ। ਅਮਨ ਦੇ ਨੋਬਲ ਪੁਰਸਕਾਰ ਦੀ ਤਰ੍ਹਾਂ ਹੀ ਵਿਗਿਆਨ ਦੇ ਨੋਬਲ ਇਨਾਮ, ਸਾਹਿਤ ਦੇ ਖੇਤਰ ਦੇ ਨੋਬਲ ਪੁਰਸਕਾਰ ਅਤੇ ਅਰਥ ਸ਼ਾਸਤਰ ਦੇ ਨੋਬਲ ਪੁਰਸਕਾਰ ਵੀ ਵਿਵਾਦਾਂ ਵਿੱਚ ਆਉਂਦੇ ਰਹੇ ਹਨ। ਅੱਜ ਦੇ ਟਰੰਪ ਦੇ ਦੌਰ ਵਿੱਚ ਤਾਂ ਇਸ ਨੋਬਲ ਪੁਰਸਕਾਰ ਨੂੰ ਜਬਰੀ ਹਥਿਆਉਣ ਦੀ ਗੱਲ ਚੱਲਦੀ ਰਹੀ ਹੈ। ਉਸ ਤਰ੍ਹਾਂ ਭਾਵੇਂ ਨਾਰਵੇ ਦੀ ਨੋਬਲ ਇਨਾਮ ਦੇਣ ਵਾਲੀ ਸੰਸਥਾ ਨੇ ਡੋਨਲਡ ਟਰੰਪ ਦਾ ਇਹ ਦਬਾਅ ਨਹੀਂ ਸੀ ਮੰਨਿਆ, ਪਰ ਉਹ ਜ਼ਿਆਦਾ ਨਾਰਾਜ਼ ਨਾ ਹੋ ਜਾਵੇ ਇਸ ਨੂੰ ਖਿਆਲ 'ਚ ਰੱਖਦਿਆਂ ਹੋਇਆਂ ਵੀਹ ਸੌ ਪੱਚੀ ਦਾ ਨੋਬਲ ਪੁਰਸਕਾਰ ਵੈਨਜ਼ੂਏਲਾ ਦੀ ਵਿਰੋਧੀ ਧਿਰ ਦੀ ਨੇਤਾ ਤੇ ਟਰੰਪ ਦੀ ਚਹੇਤੀ ਨੇਤਾ ਮਾਰੀਆ ਕੋਰੀਨਾ ਮਚਾਡੋ ਨੂੰ ਬਿਨਾਂ ਕਿਸੇ ਵੱਡੀ ਪ੍ਰਾਪਤੀ ਦੇ ਹੀ ਪ੍ਰਦਾਨ ਕਰ ਦਿੱਤਾ ਗਿਆ ਸੀ। ਰਾਸ਼ਟਰਪਤੀ ਟਰੰਪ ਨੇ ਉਸ ਸਮੇਂ ਮਾਰੀਆ ਕੋਰੀਨਾ ਮਚਾਡੋ ਦੇ ਵੱਲੋਂ ਮੈਡਲ ਸਵੀਕਾਰ ਕਰਨ ਤੇ ਉਸ ਦੀ ਆਲੋਚਨਾ ਵੀ ਕੀਤੀ ਸੀ, ਕਿਉਂਕਿ ਟਰੰਪ ਨੂੰ ਇਹ ਲੱਗਦਾ ਸੀ ਕਿ ਇਸ ਵਰ੍ਹੇ ਦਾ ਅਮਨ ਨੋਬਲ ਪੁਰਸਕਾਰ ਸਿਰਫ ਉਸ ਨੂੰ ਹੀ ਮਿਲਣਾ ਚਾਹੀਦਾ ਸੀ ਅਤੇ ਇਸ ਉੱਪਰ ਸਿਰਫ ਉਸ ਦਾ ਹੀ ਹੱਕ ਬਣਦਾ ਹੈ। ਤੇ ਰਾਸ਼ਟਰਪਤੀ ਟਰੰਪ ਦੀ ਜਿੱਦ, ਗੁੱਸੇ ਅਤੇ ਆਪਣੇ ਰਾਜਨੀਤਿਕ ਹਿੱਤ ਨੂੰ ਸਾਧਦਿਆਂ ਹੋਇਆਂ ਮਚਾਡੋ ਨੇ ਪਹਿਲਾਂ ਇਹ ਪੁਰਸਕਾਰ ਟਰੰਪ ਨੂੰ ਸਮਰਪਿਤ ਕਰ ਦਿੱਤਾ ਸੀ।
ਪਰ ਟਰੰਪ ਦੀ ਇਸ ਨਾਲ ਤਸੱਲੀ ਨਾ ਹੁੰਦੀ ਵੇਖ ਕੇ ਹੁਣ ਇਹ ਪੁਰਸਕਾਰ ਸਿੱਧਾ ਹੀ ਟਰੰਪ ਨੂੰ ਪੇਸ਼ ਹੀ ਕਰ ਦਿੱਤਾ ਗਿਆ ਹੈ। ਉਸਨੇ ਟਰੰਪ ਨੂੰ ਕਿਹਾ ਕਿ ਆਪ ਦੀ ਅਦਭੁਤ ਲੀਡਰਸ਼ਿਪ ਵਾਸਤੇ ਅਸੀਂ ਤੁਹਾਡੇ ਅਹਿਸਾਨਮੰਦ ਰਹਾਂਗੇ। ਆਪ ਨੇ ਆਪਣੀ ਤਾਕਤ ਦੇ ਨਾਲ ਸ਼ਾਂਤੀ ਨੂੰ ਬਣਾਇਆ ਤੇ ਵਧਾਇਆ ਹੈ, ਡਿਪਲੋਮੇਸੀ ਨੂੰ ਉੱਚੇ ਸਤਰ ਤੇ ਪਹੁੰਚਾਇਆ ਹੈ ਅਤੇ ਸੁਤੰਤਰਤਾ ਦੀ ਰੱਖਿਆ ਕੀਤੀ ਹੈ। ਇਹ ਪੁਰਸਕਾਰ ਵੈਨਜ਼ੂਏਲਾ ਦੇ ਲੋਕਾਂ ਦੇ ਵੱਲੋਂ ਉਹਨਾਂ ਦੀ ਆਜ਼ਾਦੀ ਦੀ ਰੱਖਿਆ ਕਰਨ ਲਈ ਅਮਰੀਕਾ ਤੇ ਟਰੰਪ ਦੇ ਸਾਹਸ ਨੂੰ ਵੈਨਜ਼ੂਏਲਾ ਕਦੀ ਵੀ ਨਹੀਂ ਭੁੱਲ ਸਕਦਾ। ਜਵਾਬ ਵਿੱਚ ਰਾਸ਼ਟਰਪਤੀ ਟਰੰਪ ਨੇ ਆਪਣੇ ਟਰੂਥ ਸੋਸ਼ਲ ਤੇ ਮਚਾਡੋ ਨੂੰ ਇੱਕ ਸ਼ਾਨਦਾਰ ਔਰਤ ਕਹਿੰਦਿਆਂ ਪੁਰਸਕਾਰ ਭੇਟ ਕਰਨ ਨੂੰ ਆਪਸੀ ਸਤਿਕਾਰ ਦਾ ਸ਼ਾਨਦਾਰ ਸੰਕੇਤ ਯਾਨੀ ਕਿ ਵੰਡਰਫੁਲ ਗੈਸਚਰ ਕਿਹਾ ਸੀ। ਤੇ ਰਾਸ਼ਟਰਪਤੀ ਟਰੰਪ ਨੇ ਕਿਹਾ ਕਿ ਮਾਰੀਆ ਨੇ ਮੇਰੇ ਕੀਤੇ ਕੰਮ ਲਈ ਮੈਨੂੰ ਆਪਣਾ ਨੋਬਲ ਸ਼ਾਂਤੀ ਪੁਰਸਕਾਰ ਭੇਟ ਕੀਤਾ ਹੈ। ਟਰੰਪ ਨੇ ਤਾਂ ਭਾਵੇਂ ਸਿੱਧੇ ਤੌਰ ਤੇ ਪੁਰਸਕਾਰ ਪ੍ਰਾਪਤ ਕਰਕੇ ਆਪਣੀ ਹਉਮੈ ਨੂੰ ਕੁਝ ਸ਼ਾਂਤ ਕਰ ਲਿਆ ਹੋਵੇਗਾ, ਪਰ ਮਾਰੀਆ ਕੋਰੀਨਾ ਮਚਾਡੋ ਦੀਆਂ ਉਮੀਦਾਂ ਨੂੰ ਬੂਰ ਪੈਂਦਾ ਨਜ਼ਰ ਨਹੀਂ ਆ ਰਿਹਾ। ਮਚਾਡੋ ਨੂੰ ਟਰੰਪ ਵੱਲੋਂ ਭਵਿੱਖ ਵਿੱਚ ਉਸ ਨੂੰ ਸੱਤਾ ਸੌਂਪਣ ਦੀ ਕੋਈ ਯਕੀਨ ਦਹਾਨੀ ਨਹੀਂ ਮਿਲੀ। ਟਰੰਪ ਨੇ ਮਾਰੀਆ ਮਚਾਡੋ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਪਾਸੇ ਕਰਦੇ ਹੋਏ ਉਸ ਵੱਲੋਂ ਦੇਸ਼ ਨੂੰ ਸੰਭਾਲਣ ਦੀ ਉਸ ਦੀ ਇੱਛਾ ਨੂੰ ਭਰੋਸੇਯੋਗਤਾ ਦੇ ਸਵਾਲ ਚੁੱਕ ਕੇ ਖਾਰਜ ਕਰ ਦਿੱਤਾ। ਟਰੰਪ ਨੇ ਕਿਹਾ ਕਿ ਮਾਰੀਆ ਮਚਾਡੋ ਲਈ ਅਗਵਾਈ ਕਰਨਾ ਮੁਸ਼ਕਲ ਹੋਏਗਾ ਕਿਉਂਕਿ ਦੇਸ਼ ਦੇ ਅੰਦਰ ਉਸ ਦਾ ਸਮਰਥਨ ਅਤੇ ਸਤਿਕਾਰ ਨਹੀਂ ਹੈ। ਤੇ ਵਾਈਟ ਹਾਊਸ ਦੀ ਪ੍ਰੈਸ ਸਕੱਤਰ ਕੈਰੋਲੀਨ ਲੀਵਟ ਨੇ ਮਚਾਡੋ ਨੂੰ ਇੱਕ ਸ਼ਾਨਦਾਰ ਅਤੇ ਬਹਾਦਰ ਆਵਾਜ਼ ਕਿਹਾ, ਪਰ ਇਹ ਵੀ ਕਿਹਾ ਕਿ ਇਸ ਮੀਟਿੰਗ ਦਾ ਮਤਲਬ ਇਹ ਨਹੀਂ ਹੈ ਕਿ ਟਰੰਪ ਦੀ ਉਸ ਬਾਰੇ ਰਾਏ ਬਦਲ ਗਈ ਹੈ। ਵਾਈਟ ਹਾਊਸ ਛੱਡਣ ਤੋਂ ਬਾਅਦ ਮਚਾਡੋ ਨੇ ਬਾਹਰ ਇਕੱਠੇ ਹੋਏ ਆਪਣੇ ਸਮਰਥਕਾਂ ਨੂੰ ਸਪੈਨਿਸ਼ ਵਿੱਚ ਕਿਹਾ, ਅਸੀਂ ਰਾਸ਼ਟਰਪਤੀ ਟਰੰਪ ਤੇ ਭਰੋਸਾ ਕਰ ਸਕਦੇ ਹਾਂ। ਟਰੰਪ ਮਚਾਡੋ ਦੀ ਬੰਦ ਦਰਵਾਜ਼ੇ ਪਿੱਛੇ ਹੋਈ ਮੀਟਿੰਗ ਤੋਂ ਬਾਅਦ ਟਰੰਪ ਨੇ ਕੋਈ ਵੀ ਬਿਆਨ ਜਾਰੀ ਨਹੀਂ ਕੀਤਾ, ਜਿਵੇਂ ਕਿ ਕਿਸੇ ਵੀ ਮੀਟਿੰਗ ਤੋਂ ਬਾਅਦ ਹੁੰਦਾ ਹੀ ਹੈ। ਹਾਲਾਂਕਿ ਮਚਾਡੋ ਨੇ ਆਪਣੀ ਗੱਲਬਾਤ ਨੂੰ ਸਕਾਰਾਤਮਕ ਸਕਾਰਾਤਮਕ ਦੱਸਿਆ ਹੈ। ਇਸ ਤੋਂ ਪਹਿਲਾਂ ਜਦੋਂ ਮਚਾਡੋ ਨੇ ਹਾਲੇ ਨੋਬਲ ਪੁਰਸਕਾਰ ਟਰੰਪ ਨੂੰ ਸਮਰਪਿਤ ਕੀਤਾ ਸੀ ਤਾਂ ਨਾਰਵੇ ਦੇ ਨੋਬਲ ਇੰਸਟੀਚਿਊਟ ਨੇ ਸਪਸ਼ਟ ਕਰ ਦਿੱਤਾ ਸੀ ਕਿ ਇਹ ਇਨਾਮ ਨਾ ਹੀ ਰੱਦ ਕੀਤਾ ਜਾ ਸਕਦਾ ਹੈ, ਨਾ ਹੀ ਕਿਸੇ ਹੋਰ ਨੂੰ ਟਰਾਂਸਫਰ ਕੀਤਾ ਜਾ ਸਕਦਾ ਹੈ। ਤੇ ਨਾਰਵੇ ਦੀ ਸਮਾਜਵਾਦੀ ਖੱਬੇ ਪੱਖੀ ਪਾਰਟੀ ਦੀ ਨੇਤਾ ਤੇ ਪਾਰਟੀ ਦੀ ਵਿਦੇਸ਼ ਨੀਤੀ ਦੀ ਬੁਲਾਰਾ ਕ੍ਰਿਸਟੀ ਬਰਗਸਟੋ ਨੇ ਕਿਹਾ ਹੈ ਕਿ ਇਹ ਮਾਰੀਆ ਕੋਰੀਨਾ ਮਚਾਡੋ ਦਾ ਸਭ ਤੋਂ ਬੇਤੁਕਾ ਫੈਸਲਾ ਹੈ। ਉਸਨੇ ਕਿਹਾ ਕਿ ਵੈਨਜ਼ੂਏਲਾ ਤੇ ਟਰੰਪ ਦੀ ਕਾਰਵਾਈ ਤੇ ਹੁਣ ਗ੍ਰੀਨਲੈਂਡ ਬਾਰੇ ਟਰੰਪ ਦੀਆਂ ਧਮਕੀਆਂ ਨੇ ਦੁਨੀਆ ਨੂੰ ਇਹ ਵਿਖਾ ਦਿੱਤਾ ਹੈ ਕਿ ਜੇਕਰ ਉਸ ਨੂੰ ਇਹ ਇਨਾਮ ਇਹ ਜੇਕਰ ਉਸ ਨੂੰ ਇਹ ਇਨਾਮ ਟਰੰਪ ਨੂੰ ਦੇ ਦਿੱਤਾ ਜਾਂਦਾ ਉਸ ਸਮੇਂ, ਤਾਂ ਇਹ ਇੱਕ ਕਿਸਮ ਦਾ ਪਾਗਲਪਣ ਹੀ ਹੋ ਸਕਦਾ ਸੀ। ਨਾਰਵੇ ਦੀ ਹੀ ਸੈਂਟਰ ਪਾਰਟੀ ਦੇ ਨੇਤਾ ਟ੍ਰਾਈਗਵੇ ਸਲੈਗਸਟੋਵਡ ਵੇਦਮ ਨੇ ਇੱਕ ਬਿਆਨ ਰਾਹੀਂ ਕਿਹਾ ਹੈ ਕਿ ਇਨਾਮ ਜਿਸ ਨੂੰ ਮਿਲਿਆ ਉਹਦਾ ਹੀ ਹੁੰਦਾ ਹੈ, ਪਰ ਇਹ ਵੀ ਇੱਕ ਤੱਥ ਹੈ ਕਿ ਟਰੰਪ ਇੱਕ ਅਜਿਹੀ ਵੱਖਰੀ ਕਿਸਮ ਦੇ ਵਿਅਕਤੀ ਨੇ ਜੋ ਦੂਸਰਿਆਂ ਲੋਕਾਂ ਦੇ ਸਨਮਾਨ ਅਤੇ ਕੰਮ ਨਾਲ ਆਪਣੇ ਆਪ ਨੂੰ ਸ਼ਿੰਗਾਰਨਾ ਚਾਹੁੰਦੇ ਹਨ। ਨਾਰਵੇ ਪੀਪਲ ਏਡ ਦੇ ਸਕੱਤਰ ਰੇਮੰਡ ਜੋਹਾਨਸਨ ਨੇ ਕਿਹਾ ਹੈ ਕਿ ਇਹ ਸਥਿਤੀ ਅਵਿਸ਼ਵਾਸਯੋਗ, ਸ਼ਰਮਨਾਕ ਅਤੇ ਨੁਕਸਾਨਦੇਹ ਹੈ। ਮਚਾਡੋ ਦੀ ਇਹ ਕਾਰਵਾਈ ਨੋਬਲ ਸ਼ਾਂਤੀ ਪੁਰਸਕਾਰ ਅਤੇ ਨੋਬਲ ਕਮੇਟੀ ਦੀ ਸਾਖ ਨੂੰ ਨੁਕਸਾਨ ਪਹੁੰਚਾਉਣ ਵਾਲੀ ਹੈ। ਉਸਨੇ ਫੇਸਬੁੱਕ ਤੇ ਲਿਖਿਆ ਕਿ ਇਨਾਮ ਦੇਣ ਦਾ ਹੋਇਆ ਇੰਨਾ ਰਾਜਨੀਤੀਕਰਨ ਖਤਰਨਾਕ ਹੈ ਕਿ ਇੱਕ ਸ਼ਾਂਤੀ ਵਿਰੋਧੀ ਆਦਮੀ ਵੀ ਆਸਾਨੀ ਨਾਲ ਇਸ ਸਭ ਕੁਝ ਨੂੰ ਜਾਇਜ਼ ਠਹਿਰਾ ਸਕਦਾ ਹੈ। ਉਸਨੇ ਲਿਖਿਆ ਕਿ ਮੈਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਕਿ ਮਚਾਡੋ ਨੇ ਜੋ ਕੀਤਾ ਹੈ, ਹੁਣ ਨੋਬਲ ਕਮੇਟੀ ਧਰਤੀ ਤੇ ਲੋਕਾਂ ਨੂੰ ਇਸ ਦੇ ਜਵਾਬ ਵਿੱਚ ਕੀ ਕਹਿਣ ਜਾ ਰਹੀ ਹੈ। ਇਹ ਸੀ ਜੀ ਮੇਰਾ Harjit Singh Gill ਦਾ ਲਿਖਿਆ ਹੋਇਆ ਲੇਖ ਨੋਬਲ ਸ਼ਾਂਤੀ ਪੁਰਸਕਾਰ ਦੀ ਦੁਰਗਤ, ਤੇ ਮੈਂ ਤੁਹਾਡੇ ਲਈ ਤੀਸਰੀ ਅੱਖ ਪ੍ਰੋਗਰਾਮ ਵਿੱਚ ਪੇਸ਼ ਕੀਤਾ ਕਿਉਂਕਿ ਇਹ ਬਿਲਕੁਲ ਕਰੰਟ ਟੌਪਿਕ ਹੈ ਤੇ ਇਹ ਘਟਨਾਕ੍ਰਮ ਕੱਲ ਵੀਰਵਾਰ ਵਾਲੇ ਦਿਨ ਹੀ ਵਾਪਰਿਆ ਤੇ ਮੈਂ ਚਾਹਿਆ ਕਿ ਇਸ ਲੇਖ ਨੂੰ ਮੈਂ ਅੱਜ ਹੀ ਆਪਣੇ ਦਰਸ਼ਕਾਂ ਨਾਲ ਕਰਾਂ ਸਾਂਝਾ। ਤੁਸੀਂ ਸਾਡੇ ਨਾਲ ਰਹੇ, ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।